ਨੈਸ਼ਨਲ ਸਕੂਲ 'ਚ ਪੜ੍ਹਦੀ ਹੈ ਜੀ। ਅੱਜ ਉਹਦਾ ਪੇਪਰ ਸੀ, ਐਗਜ਼ਾਮ ਸੀਗਾ, ਸਾਢੇ ਅੱਠ ਸ਼ੁਰੂ ਹੋਣਾ ਸੀਗਾ, ਪਰ ਨਾ ਅ, ਦਿਮਾਗ ਤੇ ਬੋਝ ਹੋਣ ਕਰਕੇ ਬੱਚੇ ਦੇ ਵਿਚਾਰਾ ਸਾਢੇ ਚਾਰ ਦਾ ਉੱਠ ਕੇ ਪੜ੍ਹ ਰਿਹਾ ਸੀ। ਮੈਂ ਉਹਨੂੰ ਪੜ੍ਹਾ ਰਹੀ ਸੀ, ਮੇਰੇ ਦਿਮਾਗ 'ਚੋਂ ਸਲਿੱਪ ਕਰ ਗਿਆ ਵੀ ਅੱਜ ਹਾਊਸ ਡਰੈਸ ਪਾਣੀ ਹੈ। ਅਸੀਂ ਉਸ ਨੂੰ ਸਕੂਲ ਯੂਨੀਫਾਰਮ ਦੇ ਵਿੱਚ, ਜਿਹੜੀ ਇਹਨਾਂ ਦੀ ਰੈਗੂਲਰ ਯੂਨੀਫਾਰਮ ਹੈ, ਅਸੀਂ ਉਸ ਸਕੂਲ ਯੂਨੀਫਾਰਮ, ਰੈਗੂਲਰ ਯੂਨੀਫਾਰਮ 'ਚ ਇਹਨੂੰ ਛੱਡ ਕੇ ਗਏ ਆ। ਇਹਨਾਂ ਦੇ ਪਿੱਛੇ ਸਾਨੂੰ ਫੋਨ ਆ ਗਿਆ ਵੀ ਤੁਹਾਡੇ ਬੱਚੇ ਨੂੰ ਅਸੀਂ ਪੇਪਰ 'ਚ ਨਹੀਂ ਬੈਠਣ ਦੇਵਾਂਗੇ ਜਦ ਤੱਕ ਤੁਹਾਡਾ ਬੱਚਾ ਹਾਊਸ ਡਰੈਸ ਨਹੀਂ ਪਾਏਗਾ। ਇਹ ਕਿਹੜੇ ਸੰਵਿਧਾਨ 'ਚ, ਇਹ ਕਿਹੜੀ ਬੁੱਕ ਰੂਲ 'ਚ, ਇਹ ਕਿਹੜੀ ਸਕੂਲ ਦੀ ਪਾਲਿਸੀ 'ਚ, ਕਿੱਥੇ ਲਿਖਿਆ ਹੋਇਆ ਹੈ ਵੀ ਜੇ ਬੱਚਾ ਹਾਊਸ ਡਰੈਸ ਨਹੀਂ ਪਾਏਗਾ, ਉਹਨੂੰ ਪੇਪਰ 'ਚ ਨਹੀਂ ਬੈਠਣ ਦੇਣਗੇ? ਬੱਚੇ ਸਕੂਲ ਨੰਗੇ ਤਾਂ ਨਹੀਂ ਆਏ, ਆਏ ਤਾਂ ਸਕੂਲ ਯੂਨੀਫਾਰਮ ਦੇ ਵਿੱਚ ਹੈ, ਪ੍ਰੋਪਰ ਰੀਬਨ ਸਮੇਤ, ਸੌਕਸਿਸ ਸਮੇਤ ਸਕੂਲ ਯੂਨੀਫਾਰਮ 'ਚ ਹੀ ਆਏ ਹੈ। ਬਸ ਇੱਕ ਹਾਊਸ ਡਰੈਸ ਨਹੀਂ ਪਾਈ, ਉਹਦੇ ਕਰਕੇ ਕਹਿੰਦੇ ਪੇਪਰ 'ਚ ਨਹੀਂ ਬੈਠਣ ਦੇਵਾਂਗੇ। ਜਦੋਂ ਹੁਣ ਪੇਰੈਂਟਸ ਨੇ ਆ ਕੇ ਲੜਾਈ ਝਗੜਾ ਕੀਤਾ, ਹੰਗਾਮਾ ਕੀਤਾ, ਤੇ ਹੁਣ ਡਰੈਸਾਂ ਲੈ ਕੇ ਬੱਚਿਆਂ ਨੂੰ ਪੇਪਰ 'ਚ ਬਿਠਾਤਾ, ਔਰ ਜਿਹੜੇ ਬੱਚਾ ਦਾ ਇੱਕ ਘੰਟਾ ਡੇਢ ਘੰਟਾ ਖਰਾਬ ਹੋ ਗਿਆ, ਬੱਚੇ ਦਾ ਕੌਨਫੀਡੈਂਸ ਲੂਜ਼ ਕਰਤਾ।
ਔਰ ਔਰ ਸਰ, ਇਹਨਾਂ ਨੇ ਅਸੈਂਬਲੀ ਚ, ਅਸੈਂਬਲੀ ਸਟੇਜ ਤੇ ਖੜਾਇਆ ਧੁੱਪ ਵਿੱਚ।
ਦੱਸੋ ਕਿੰਨੀ ਕਿੰਨੀ ਕਿੱਥੇ ਕਿੱਥੇ ਲਿਖਿਆ ਹੈ? ਕਿੰਨੀ ਗਲਤ ਗੱਲ ਹੈ ਜਿਹੜੇ ਬੱਚੇ ਨੂੰ ਮੈਂਟਲੀ ਹਰਾਸਮੈਂਟ ਕੀਤੀ, ਪੇਰੈਂਟਸ ਨੂੰ ਕੀਤੀ। ਅਸੀਂ ਗੱਡੀ ਭਜਾ ਕੇ ਆ ਰਹੇ ਹਾਂ, ਸਾਡੇ ਦੋ ਜਗ੍ਹਾ ਐਕਸੀਡੈਂਟ ਹੋਣ ਲੱਗਾ ਸੀ, ਇੱਕ ਤੇ ਐਂਗਲ ਵੱਜਿਆ, ਫਿਰ ਅੱਗੇ ਕੁੱਤਾ ਆਉਣ ਲੱਗਾ ਸੀਗਾ। ਇਹਨਾਂ ਦੇ ਸਕੂਲ ਵਾਲਿਆਂ ਦਾ ਕੁਝ ਨਹੀਂ ਜਾਣਾ ਸੀਗਾ। ਦੱਸੋ, ਬੱਚਾ ਨੰਗਾ ਤਾਂ ਨਹੀਂ ਆਇਆ, ਸਕੂਲ ਯੂਨੀਫਾਰਮ ਦੇ ਵਿੱਚ ਹੀ ਆਇਆ, ਫਿਰ ਕੀ? ਆਪਣੀ ਵਾਰੀ ਇਹ ਜਦੋਂ ਮੈਸੇਜ ਕਰਦੇ ਆ ਨਾ, ਜਦ ਕਿ ਇਹਨਾਂ ਨੇ ਪਿਛਲੇ ਸਾਲ ਮੈਸੇਜ ਕੀਤਾ ਸੀ ਵੀ ਡਿਊਰਿੰਗ ਪੇਪਰਾਂ ਦੇ ਵਿੱਚ ਤੁਸੀਂ ਸਕੂਲ ਯੂਨੀਫਾਰਮ ਨਹੀਂ, ਹਾਊਸ ਡਰੈਸ ਨਹੀਂ ਪਾ ਕੇ ਆਣੀ। ਵਿੰਟਰਸ ਦੇ ਵਿੱਚ ਇਹ ਮੈਸੇਜ ਕਰ ਦਿੰਦੇ ਤੁਸੀਂ ਹਾਊਸ ਡਰੈਸ ਨਹੀਂ ਪਾ ਕੇ ਆਣੀ। ਫਿਰ ਕੀ ਹੋ ਗਿਆ ਜੇ ਬੱਚਾ ਪੇਪਰ, ਇੱਕ ਇੱਕ ਪੇਰੈਂਟ ਗਲਤ ਹੋ ਸਕਦਾ ਹੈ, ਐਗਜ਼ਾਮ ਚੱਲ ਰਹੇ, ਬੱਚੇ ਦੇ ਪ੍ਰੈਸ਼ਰ ਹੈ, ਪੇਰੈਂਟਸ ਤੇ ਪ੍ਰੈਸ਼ਰ ਹੈ, ਜੇ ਥਰਸਡੇ ਦਿਮਾਗ ਚੋਂ ਨਿਕਲ ਗਿਆ, ਹਾਊਸ ਡਰੈਸ ਨਹੀਂ ਪਾਈ, ਆਇਆ ਤਾਂ ਸਕੂਲ ਯੂਨੀਫਾਰਮ 'ਚ ਹੈ। ਤੁਸੀਂ ਬੱਚੇ ਨੂੰ ਕਿਉਂ ਮੈਂਟਲੀ ਹਰਾਸਮੈਂਟ ਕਰ ਰਹੇ? ਪੇਪਰ ਤਾਂ ਲਓ। ਤੁਸੀਂ ਪੇਪਰ ਨਹੀਂ ਲਿੱਤਾ, ਬੱਚੇ ਦਾ ਕੌਨਫੀਡੈਂਸ ਲੂਜ਼ ਹੋਏਗਾ। ਬੱਚੇ ਬੱਚੇ ਨੂੰ ਕਿੰਨੀ ਮੈਂਟਲੀ ਹਰਾਸਮੈਂਟ ਕੀਤੀ ਹੈ। ਹਾਂਜੀ,
ਹੁਣ ਅਗਲਾ ਸਟੈਪ ਕਿਉਂ ਕਿਵੇਂ ਕਾਰਵਾਈ?
ਅਗਲਾ ਸਟੈਪ ਅਸੀਂ ਡੀਸੀ ਮੈਡਮ ਕੋਲ ਸ਼ਿਕਾਇਤ ਕਰਾਂਗੇ। ਉਹ ਦੇਖਣ ਉਹਨਾਂ ਨੇ ਕੀ ਕਰਨਾ। ਬੱਚਿਆਂ ਨੂੰ ਕਲਾਸ ਚੋਂ ਬਾਹਰ ਕੱਢਤਾ, ਦੱਸੋ, ਸਿਰਫ ਇੱਕ ਯੂਨੀਫਾਰਮ ਪਿੱਛੇ, ਜਦ ਕਿ ਉਹਨੇ ਯੂਨੀਫਾਰਮ ਪਾਈ ਹੋਈ ਹੈ ਸਕੂਲ ਦੀ।
ਪ੍ਰਸ਼ਾਸਨ ਨੂੰ ਮਿਲਿਆ ਤੁਸੀਂ ਪ੍ਰਿੰਸੀਪਲ?
ਅਸੀਂ ਚੱਲ ਇਸ ਸਕੂਲ ਤੋਂ ਬਾਅਦ ਪੇਪਰ ਦੇਖ ਲਈਏ ਬੱਚੇ ਦਾ ਕਿਵੇਂ ਹੁੰਦਾ ਹੈ, ਤੇ ਪ੍ਰਿੰਸੀਪਲ ਮੈਡਮ ਨੂੰ ਮਿਲਿਆ, ਉਹਨਾਂ ਕੋਲ ਜਵਾਬ ਹੀ ਨਹੀਂ ਹੈ। ਉਹ ਕੋਈ ਜਵਾਬ ਹੀ ਨਹੀਂ ਦੇ ਰਹੇ, ਫੇਸ ਹੀ ਨਹੀਂ ਕਰ ਰਹੇ ਸਾਡਾ। ਉਹ ਤਾਂ ਉਹਨਾਂ ਪੇਰੈਂਟਸ ਦਾ ਫੇਸ ਕਰ ਰਹੇ ਆ ਜਿਹੜੇ ਉਹਨਾਂ ਕੋਲ।